ਨਾਸਰੂ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬੇ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਸਤਿਗੁਰ ਜੀ ਦੀ ਤਾਕਤ ਖੇਰੋ ਖੇਰੋ ਕਰਨ ਲਈ ਸਾਰੇ ਪਹਾੜੀ ਰਾਜੇ ਕਹਿਲੂਰ ਦੇ ਵਿੱਚ ਇਕੱਠੇ ਹੋਏ। ਰਾਜਾ ਭੀਮ ਚੰਦ ਨੇ ਉਹਨਾਂ ਦੀ ਸਭਾ ਬੁਲਾ ਕੇ ਆਖਿਆ, ਪਹਿਲਾਂ ਤਾਂ ਮੁਗਲ ਸਾਡੇ ਦੁਸ਼ਮਣ ਸਨ, ਪਰ ਉਹਨਾਂ ਨੇ ਮਾਮਲਾ ਲੈ ਕੇ, ਖਰਾਜ ਲੈ ਕੇ ਸਾਡੇ ਰਾਜ ਸਾਨੂੰ ਸੌਂਪ ਦਿੱਤੇ ਨੇ। ਸਾਡੀ ਪ੍ਰਭੂ ਸੱਤਾ ਪ੍ਰਵਾਨ ਕਰ ਲਈ, ਪਰ ਇਹ ਗੁਰੂ ਜੀ ਦਾ ਖਾਲਸਾ ਸਾਡਾ ਇੱਕ ਨਵਾਂ ਵੈਰੀ ਪ੍ਰਗਟ ਹੋ ਗਿਆ, ਜਿਹੜਾ ਸਾਡੇ ਰਾਜਾਂ ਨੂੰ ਕਮਜ਼ੋਰ ਕਰ ਰਿਹਾ। ਅਸੀਂ ਬੜੇ ਯਤਨ ਕੀਤੇ ਨੇ ਕਿ ਇਹ ਲੋਕ ਕਿਸੇ ਤਰ੍ਹਾਂ ਆਪਣੀ ਸੀਮਾ ਦੇ ਵਿੱਚ ਰਹਿਣ, ਪਰ ਉਹਦਾ ਸਗੋਂ ਦਿਨ ਬ ਦਿਨ ਦੂਣੇ ਸਵਾਉਣੇ ਹੋ ਰਹੇ ਨੇ। ਇਹਨਾਂ ਦੀਆਂ ਨਜ਼ਰਾਂ ਸਾਰੇ ਪਹਾੜੀ ਰਾਜਾਂ ਤੇ ਲੱਗੀਆਂ ਨੇ। ਉਹ ਇਸ ਲਈ ਆਪਣੀ ਤਾਕਤ ਵਧਾ ਰਹੇ ਨੇ ਕਿ ਇਹਨਾਂ ਰਾਜਾਂ ਤੇ ਕਬਜ਼ਾ ਕਰ ਲਿਆ ਜਾਵੇ। ਸੋ ਹੁਣ ਆਪਣੇ ਰਾਜਾਂ ਨੂੰ ਬਚਾਉਣ ਲਈ ਇਹ ਜ਼ਰੂਰੀ ਹੋ ਗਿਆ ਕਿ ਸਾਰੇ ਰਲ ਕੇ ਇਹਨਾਂ ਦੇ ਟਿਕਾਣੇ ਨੂੰ ਉਜਾੜ ਪੁਜਾੜ ਦਈਏ, ਤਾਂ ਜੋ ਇਹ ਖਿੰਡ ਪੁੰਡ ਜਾਣ ਤੇ ਸਾਡੇ ਸਿਰ ਤੇ ਵੱਧਦਾ ਖਤਰਾ ਦੂਰ ਹੋ ਜਾਵੇ। ਭੀਮ ਚੰਦ ਦੀ ਗੱਲ ਸੁਣ ਕੇ ਸਾਰੇ ਪਹਾੜੀ ਨਰੇਸ਼ ਬੋਲੇ, ਤੁਹਾਡਾ ਕਹਿਣਾ ਠੀਕ ਹੈ, ਸਿੱਖਾਂ ਨੂੰ ਠੱਲ੍ਹ ਪਾਉਣਾ ਜ਼ਰੂਰੀ ਹੈ, ਅਸੀਂ ਯੁੱਧ ਲਈ ਤਿਆਰ ਹਾਂ। ਇਹ ਨਿਰਣਾ ਕਰਕੇ ਸਾਰੀਆਂ ਇਕੱਤਰ ਹੋਈਆਂ ਫੌਜਾਂ ਨੂੰ ਠੀਕ ਢੰਗ ਨਾਲ ਲਾਮਬੰਦ ਕੀਤਾ ਗਿਆ। ਵੱਖ-ਵੱਖ ਟੁਕੜੀਆਂ ਬਣਾ ਕੇ ਰਾਜਿਆਂ ਦੀਆਂ ਕਮਾਨਾਂ ਵਿੱਚ ਦਿੱਤਾ ਗਿਆ। ਫਿਰ ਨਗਾਰੇ ਖੜਕਾ ਕੇ ਅਨੰਦਪੁਰ ਵੱਲ ਕੂਚ ਬੋਲ ਦਿੱਤਾ ਗਿਆ। ਅੱਧ ਰਸਤੇ ਵਿੱਚ ਪਹੁੰਚ ਕੇ ਉਹਨਾਂ ਨੇ ਫੌਜਾਂ ਦੇ ਡੇਰੇ ਲਾ ਤੇ। ਇੱਥੋਂ ਰਾਜਾ ਭੀਮ ਚੰਦ ਨੇ ਇੱਕ ਚਿੱਠੀ ਲਿਖ ਕੇ ਆਪਣੇ ਦੂਤ ਦੇ ਹੱਥ ਅਨੰਦਪੁਰ ਸਤਿਗੁਰ ਜੀ ਵੱਲ ਭੇਜੀ, ਜਿਸ ਵਿੱਚ ਉਹਨੇ ਲਿਖਿਆ ਕਿ ਜਿਸ ਜਗ੍ਹਾ ਤੇ ਤੁਸੀਂ ਅਨੰਦਪੁਰ ਵਸਾਇਆ, ਜਿੱਥੇ ਤੁਸੀਂ ਵਸਦੇ ਹੋ, ਇਹ ਜਗ੍ਹਾ ਸਾਡੀ ਹੈ। ਜੇਕਰ ਤੁਸੀਂ ਇੱਥੇ ਵਸਣਾ ਚਾਹੁੰਦੇ ਹੋ ਤਾਂ ਜਿਸ ਪ੍ਰਕਾਰ ਬਾਕੀ ਦੀ ਸਾਰੀ ਪਰਜਾ ਸਾਨੂੰ ਖਰਾਜ ਭਰਦੀ, ਉਸੇ ਪ੍ਰਕਾਰ ਤੁਸੀਂ ਵੀ ਸਾਨੂੰ ਖਰਾਜ ਭਰੋ, ਨਹੀਂ ਤਾਂ ਤੁਹਾਨੂੰ ਇੱਥੇ ਰਹਿਣ ਦਾ ਕੋਈ ਅਧਿਕਾਰ ਨਹੀਂ। ਇਸ ਲਈ ਇਹ ਇਲਾਕਾ ਖਾਲੀ ਕਰ ਦਿਓ ਤੇ ਚਲੇ ਜਾਓ। ਜੇਕਰ ਤੁਸੀਂ ਦੋਵਾਂ ਵਿੱਚੋਂ ਕੋਈ ਵੀ ਗੱਲ ਨਾ ਮੰਨੀ, ਅਸੀਂ ਆਪਣੀ ਤਾਕਤ ਨਾਲ ਇੱਥੋਂ ਕੱਢਾਂਗੇ। ਚੰਗਾ ਹੋਵੇ ਜੇਕਰ ਤੁਸੀਂ ਅਮਨ ਚੈਨ ਨਾਲ ਫੈਸਲਾ ਕਰ ਲਓ, ਨਹੀਂ ਤਾਂ ਤੁਹਾਨੂੰ ਸਾਰੇ ਪਹਾੜ ਦੀ ਮਿਲਵੀਂ ਸੈਨਾ ਨਾਲ ਯੁੱਧ ਕਰਨਾ ਪਵੇਗਾ। ਤੁਹਾਡਾ ਮੁਗਲਾਂ ਨਾਲ ਵੀ ਵਿਰੋਧ ਚੱਲ ਰਿਹਾ। ਇਸ ਹਾਲਤ ਵਿੱਚ ਸਾਡੇ ਨਾਲ ਵੈਰ ਵਧਾਉਣਾ ਤੁਹਾਨੂੰ ਮਹਿੰਗਾ ਪਵੇਗਾ। ਜੇਕਰ ਤੁਸੀਂ ਸ਼ਾਂਤੀ ਪੂਰਵਕ ਰਹੋ ਤੇ ਸਾਨੂੰ ਮਲਕਾਨਾ ਭਰੀ ਜਾਓ ਤਾਂ ਅਸੀਂ ਤੁਹਾਡੇ ਕੰਮਾਂ ਵਿੱਚ ਦਾਖਲ ਨਹੀਂ ਦਿਆਂਗੇ। ਤੁਸੀਂ ਖੁਸ਼ੀ ਨਾਲ ਸਿੱਖਾਂ ਵਿੱਚ ਧਰਮ ਪ੍ਰਚਾਰ ਕਰੋ, ਪਰ ਜੇ ਤੁਸੀਂ ਸਾਡੀ ਸ਼ਰਤ ਨਾ ਮੰਨੀ ਤਾਂ ਅਸੀਂ ਸਾਰੇ ਪਹਾੜੀ ਰਾਜੇ ਆਪਣੀਆਂ ਫੌਜਾਂ ਸਮੇਤ ਇੱਥੇ ਇਕੱਠੇ ਹੋਏ ਬੈਠੇ ਹਾਂ। ਅਸੀਂ ਆਪਣੀ ਸ਼ਕਤੀ ਦੇ ਬਲ ਨਾਲ ਤੁਹਾਨੂੰ ਬਾਹਰ ਕੱਢ ਦਿਆਂਗੇ, ਅਨੰਦਪੁਰ ਤੇ ਕਬਜ਼ਾ ਜਮਾ ਲਾਂਗੇ। ਇਸ ਹਾਲਤ ਵਿੱਚ ਨੁਕਸਾਨ ਦਾ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਰਾਜਾ ਭੀਮ ਚੰਦ ਦੀ ਲਿਖੀ ਹੋਈ ਚਿੱਠੀ ਜਦੋਂ ਸਤਿਗੁਰ ਜੀ ਨੂੰ ਮਿਲੀ ਤਾਂ ਆਪ ਜੀ ਨੇ ਉਹਨੂੰ ਪੜ੍ਹ ਕੇ ਉਹਦਾ ਜਵਾਬ ਦਿੱਤਾ, ਐ ਹੰਕਾਰ ਵਿੱਚ ਅੰਨ੍ਹੇ ਰਾਜਾ, ਤੇਰੀ ਚਿੱਠੀ ਸਾਨੂੰ ਪਹੁੰਚ ਗਈ ਹੈ।
ਸਾਡੇ ਵੱਲੋਂ ਉਹਦਾ ਜਵਾਬ ਸੁਣ ਲੈ, ਬਾਕੀ ਦੇ ਰਾਜਿਆਂ ਨੂੰ ਵੀ ਸੁਣਾ ਦੇ ਕਿ ਅਸੀਂ ਕਿਸੇ ਦੀਆਂ ਗਿੱਦੜ ਭਭਕੀਆਂ ਤੋਂ ਨਹੀਂ ਡਰਦੇ। ਅਨੰਦਪੁਰ ਦਾ ਇਲਾਕਾ ਸਾਡੇ ਪਿਤਾ ਜੀ ਨੇ ਮੁੱਲ ਦੇ ਕੇ ਖਰੀਦਿਆ ਸੀ। ਇਸ ਇਲਾਕੇ ਤੇ ਤੇਰਾ ਕੋਈ ਮਾਲਕਾਨਾ ਹੱਕ ਨਹੀਂ। ਫਿਰ ਤੂੰ ਕਾਹਦਾ ਖਰਾਜ ਮੰਗਦਾ? ਅਸੀਂ ਤੇਰੀ ਪਰਜਾ ਨਹੀਂ ਹਾਂ, ਸੁਤੰਤਰ ਲੋਕ ਹਾਂ। ਜੇ ਤੂੰ ਖਰਾਜ ਲੈਣਾ ਚਾਹੁੰਦਾ, ਸਾਡੇ ਸਾਹਮਣੇ ਮੈਦਾਨ ਵਿੱਚ ਨਿੱਤਰ, ਅਸੀਂ ਤੈਨੂੰ ਕਿਰਪਾਨ ਦੀ ਧਾਰ ਤੇ ਖਰਾਜ ਦਿਆਂਗੇ। ਜੇ ਤੈਨੂੰ ਯੁੱਧ ਦਾ ਚਾਅ ਤਾਂ ਆ ਜਾ ਰਣ ਭੂਮੀ 'ਚ, ਆਪਣਾ ਹੌਸਲਾ ਕੱਢ ਲੈ। ਜੇਕਰ ਤੂੰ ਸੁੱਖ ਲੈਣਾ ਚਾਹੁੰਦਾ, ਹੰਕਾਰ ਨੂੰ ਛੱਡ ਦੇ, ਗੁਰੂ ਘਰ ਦੀ ਸ਼ਰਨ ਆ ਜਾ, ਗੁਰੂ ਘਰ ਤੋਂ ਤੈਨੂੰ ਸਭ ਕੁਝ ਪ੍ਰਾਪਤ ਹੋ ਸਕਦਾ। ਰਾਜਾ ਭੀਮ ਚੰਦ ਨੇ ਜਦੋਂ ਸਤਿਗੁਰ ਜੀ ਦਾ ਜਵਾਬ ਪੜ੍ਹਿਆ, ਇੱਕ ਵਾਰ ਤਾਂ ਉਹਦਾ ਕਲੇਜਾ ਕੰਬ ਗਿਆ, ਪਰ ਹੁਣ ਪਿੱਛੇ ਹਟਣਾ ਮੌਤ ਨਾਲੋਂ ਵੀ ਭੈੜਾ ਸੀ। ਉਹਨੇ ਬਾਕੀ ਦੇ ਰਾਜਿਆਂ ਨਾਲ ਵਿਚਾਰ ਕੀਤੀ। ਸਭ ਨੇ ਆਖਿਆ, ਹੁਣ ਗੁਰੂ ਜੀ ਨਾਲ ਜੰਗ ਕਰਨਾ ਪਵੇਗਾ। ਇਸ ਪ੍ਰਕਾਰ ਵਿਚਾਰ ਕਰਕੇ ਉਹਨਾਂ ਨੇ ਬੜੇ ਖੜਕੇ ਦੜਕੇ ਨਾਲ ਅਨੰਦਪੁਰ ਵੱਲ ਚੜ੍ਹਾਈ ਕਰ ਦਿੱਤੀ। 22 ਧਾਰ ਦੇ ਸਾਰੇ ਰਾਜੇ ਆਪਣੀ ਸੈਨਾ ਦਾ ਸੰਚਾਲਨ ਕਰਦੇ ਹੋਏ ਅੱਗੇ ਵਧੇ। ਪੈਦਲ ਫੌਜ ਦੀ ਅਗਵਾਈ ਗੁੱਜਰਾਂ ਦੇ ਮੁਖੀ ਜਮਤੁੱਲਾ ਭਾਊ ਨੂੰ ਸੌਂਪੀ ਗਈ। ਉਹਦੇ ਨਾਲ ਹਜ਼ਾਰਾਂ ਗੁੱਜਰ ਵੀ ਹਥਿਆਰ ਲੈ ਕੇ ਜੰਗ ਵਿੱਚ ਹਿੱਸਾ ਲੈ ਰਹੇ ਸਨ। ਇੱਧਰ ਸਤਿਗੁਰ ਜੀ ਖਾਲਸੇ ਨੂੰ ਯੁੱਧ ਲਈ ਪਹਿਲਾਂ ਹੀ ਤਿਆਰ ਕਰ ਚੁੱਕੇ ਸਨ। ਜਦੋਂ ਪਹਾੜੀ ਸੈਨਾ ਦੀ ਅੱਗੇ ਵਧਣ ਦੀ ਖਬਰ ਮਿਲੀ ਤਾਂ ਸਤਿਗੁਰਾਂ ਨੇ ਸਿੰਘਾਂ ਨੂੰ ਸੰਬੋਧਨ ਕਰਕੇ ਸਾਰੀ ਸਥਿਤੀ ਦੱਸੀ। ਗੁਰੂ ਜੀ ਦੇ ਬਚਨਾਂ ਨਾਲ ਖਾਲਸੇ ਦੇ ਅੰਦਰ ਅਥਾਹ ਜੋਸ਼ ਤੇ ਉਤਸ਼ਾਹ ਪੈਦਾ ਹੋ ਗਿਆ। ਅਨੰਦਪੁਰ ਵਿਖੇ ਇਕੱਤਰ ਸਿੰਘਾਂ ਤੋਂ ਇਲਾਵਾ ਮਾਝੇ ਅਤੇ ਮਾਲਵੇ ਤੋਂ ਵੀ ਹਜ਼ਾਰਾਂ ਸਿੰਘ ਯੁੱਧ ਦੀ ਖਬਰ ਸੁਣ ਕੇ ਗੁਰੂ ਜੀ ਪਾਸ ਪਹੁੰਚ ਗਏ। ਸਤਿਗੁਰਾਂ ਨੇ ਖਾਲਸਾ ਸੈਨਾ ਨੂੰ ਬੜੇ ਸੰਯੋਗ ਢੰਗ ਨਾਲ ਵੱਖ-ਵੱਖ ਮੋਰਚਿਆਂ ਤੇ ਨਿਯਤ ਕਰ ਦਿੱਤਾ। ਜਿਸ ਪਾਸੇ ਵੱਲੋਂ ਵੈਰੀ ਦਲ ਅੱਗੇ ਵਧ ਰਿਹਾ ਸੀ, ਉਧਰ ਲੋਹਗੜ੍ਹ ਅਤੇ ਫਤਿਹਗੜ੍ਹ ਦੇ ਦੋ ਕਿਲ੍ਹੇ ਸਤਿਗੁਰਾਂ ਨੇ ਬਣਵਾਏ ਹੋਏ ਸਨ। ਉਹਨਾਂ ਕਿਲ੍ਹਿਆਂ ਵਿੱਚ ਤਕੜੀ ਸੈਨਾ ਬਿਠਾ ਦਿੱਤੀ ਗਈ, ਤਾਂ ਜੋ ਜਿਵੇਂ ਦੁਸ਼ਮਣ ਅਨੰਦਪੁਰ ਤੇ ਚੜ੍ਹਨ ਲਈ ਕਿਲ੍ਹਿਆਂ ਦੇ ਕੋਲੋਂ ਦੀ ਲੰਘੇ, ਉਹਦੇ ਤੇ ਮਾਰੂ ਸੱਟ ਲਾਈ ਜਾਵੇ। ਤੀਜਾ ਕਿਲ੍ਹਾ ਆਰਾਮਪੁਰਾ ਜੋ ਹੋਲਗੜ੍ਹ ਸੀ, ਉਹਦੀ ਵੀ ਤਕੜਾਈ ਕਰ ਲਈ ਗਈ। ਲੋਹਗੜ੍ਹ ਦੇ ਕਿਲ੍ਹੇ ਵਿੱਚ 500-500 ਦੇ ਦੋ ਜਥੇ ਦੋ ਸਰਦਾਰਾਂ ਦੇ ਅਧੀਨ ਤਾਇਨਾਤ ਕੀਤੇ ਗਏ। ਇਹ ਸਰਦਾਰ ਨਾਹਰ ਸਿੰਘ ਤੇ ਸ਼ੇਰ ਸਿੰਘ ਸਨ। ਇਹਨਾਂ ਦੇ ਜੁੰਮੇ ਕਿਲ੍ਹੇ ਦੀ ਰੱਖਿਆ ਤੇ ਵੈਰੀ ਦਲ ਦੀ ਪੇਸ਼ਕਦਮੀ ਦਾ ਕੰਮ ਲਾਇਆ ਗਿਆ। ਹੋਲਗੜ੍ਹ ਦਾ ਕਿਲ੍ਹਾ ਮਝੈਲ ਸਿੰਘਾਂ ਦੇ ਸਪੁਰਦ ਹੋਇਆ। ਉਦੈ ਸਿੰਘ ਤੇ ਕੁਝ ਹੋਰ ਚੋਣਵੇਂ ਯੋਧਿਆਂ ਨੂੰ ਚਾਰੇ ਪਾਸੇ ਮੋਰਚਿਆਂ ਦੀ ਤਕੜਾਈ ਰੱਖਣ ਲਈ ਨਿਯਤ ਕੀਤਾ ਗਿਆ। ਜਿਸ ਵੇਲੇ ਯੋਧਿਆਂ ਨੂੰ ਵੱਖ-ਵੱਖ ਥਾਵਾਂ ਦੇ ਮੋਰਚੇ ਸੰਭਾਲੇ ਜਾ ਰਹੇ ਸਨ, ਤਦ ਸਾਹਿਬਜ਼ਾਦਾ ਅਜੀਤ ਸਿੰਘ ਜੀ ਸਤਿਗੁਰ ਜੀ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਗਏ ਔਰ ਯੁੱਧ ਵਿੱਚ ਜਾਣ ਦੀ ਆਗਿਆ ਮੰਗੀ। ਸਾਹਿਬ ਜੀ ਨੇ ਖੁਸ਼ੀ ਨਾਲ ਇਹ ਆਗਿਆ ਦੇ ਦਿੱਤੀ। 100 ਸਿੰਘਾਂ ਦਾ ਜਥਾ ਨਾਲ ਕਰ ਦਿੱਤਾ। ਪਹਾੜੀ ਫੌਜਾਂ ਦੇ ਮੂਹਰਲੇ ਦਸਤੇ ਅਗਾਂਹ ਵਧ ਆਏ ਤੇ ਧੌਂਸੇ ਦੇ ਨਗਾਰੇ ਖੜਕਾਉਂਦੇ ਹੋਏ ਸਿੰਘਾਂ ਦੇ ਮੋਰਚਿਆਂ ਦੇ ਕੋਲ ਆ ਗਏ। ਇਧਰੋਂ ਖਾਲਸੇ ਨੇ ਰਣਜੀਤ ਨਗਾਰੇ ਦੇ ਦੋਹਰੀਆਂ ਚੋਟਾਂ ਨਾਲ ਸਾਰੇ ਪਹਾੜ ਗੁੰਜਾ ਦਿੱਤੇ। ਪਹਾੜੀਆਂ ਦੇ ਸਾਹਮਣੇ ਆਏ ਦਲ ਉੱਤੇ ਗੋਲੀਆਂ ਦੀ ਉਹ ਫੰਡ ਮਾਰੀ ਕਿ ਉਹਨਾਂ ਨੂੰ ਢੋਲ ਦੇ ਧੌਂਸੇ ਵਜਾਉਣੇ ਭੁੱਲ ਗਏ। ਤੀਰਾਂ ਤੇ ਗੋਲੀਆਂ ਦੀ ਫੰਡ ਤੋਂ ਬਚਣ ਲਈ ਫਿਕਰ ਪੈ ਗਈ। ਇਸ ਵਾਛੜ ਤੋਂ ਬਚਾਓ ਕਰਨ ਲਈ ਅਗਲੇ ਸੈਨਿਕਾਂ ਨੇ ਪਿਛਾਂਹ ਵੱਲ ਹਟਣਾ ਚਾਹਿਆ, ਪਰ ਪਿੱਛੇ ਵੱਲੋਂ ਆ ਰਹੀ ਫੌਜ ਦੇ ਦਬਾਅ ਕਾਰਨ ਉਹ ਹਟ ਨਾ ਸਕੇ। ਜਾਨਾਂ ਤੇ ਖੇਡਦੇ ਹੋਏ ਅਗਾਂਹ ਵੱਲ ਵਧੇ। ਇਸ ਪਾਸੇ ਖਾਲਸੇ ਦਾ ਘੋੜਸਵਾਰ ਦਲ ਖੜ੍ਹਾ ਸੀ। ਜਿਵੇਂ ਹੀ ਪਹਾੜੀਏ ਅਗਾਂਹ ਆਏ, ਖਾਲਸੇ ਨੇ ਘੋੜੇ ਉਹਨਾਂ ਉੱਤੇ ਚੜ੍ਹਾ ਦਿੱਤੇ ਤੇ ਉੱਪਰੋਂ ਬਰਛਿਆਂ ਨੇਜਿਆਂ ਨਾਲ ਕਟਾ ਵੱਢ ਸ਼ੁਰੂ ਕਰ ਦਿੱਤੀ। ਵੇਖਦੇ ਵੇਖਦੇ ਧਰਤੀ ਲੋਥਾਂ ਨਾਲ ਭਰ ਗਈ। ਲਹੂ ਦੇ ਪਰਨਾਲੇ ਵਗ ਤੁਰੇ। ਮਿੱਝ ਤੇ ਲਹੂ ਦੇ ਇਸ ਤਰ੍ਹਾਂ ਢੇਰ ਲੱਗ ਗਏ ਜਿਵੇਂ ਮਜ਼ਦੂਰਾਂ ਨੇ ਘਾਣੀ ਬਣਾ ਦਿੱਤੀ ਹੋਵੇ। ਸਿੰਘਾਂ ਦੇ ਘੋੜਸਵਾਰਾਂ ਤੋਂ ਬਚਣ ਲਈ ਵੈਰੀ ਦਲ ਪਿੱਛੇ ਨੂੰ ਨੱਠਿਆ। ਮਗਰੋਂ ਆਉਂਦੀ ਫੌਜ ਉਹਨਾਂ ਨੂੰ ਅਗਾਂਹ ਵੱਲ ਦੱਬੇ। ਨਤੀਜਾ ਇਹ ਹੋਇਆ, ਪਹਾੜੀਏ ਆਪੋ ਵਿੱਚ ਗੁੱਥਮ ਗੁੱਥਾ ਹੋਣ ਲੱਗ ਪਏ। ਪਹਾੜੀ ਫੌਜਾਂ ਨੱਠਦੀਆਂ ਵੇਖ ਕੇ ਗੁੱਜਰਾਂ ਦਾ ਦਲ, ਜਿਹੜਾ ਇੱਕ ਵੱਖੀ ਵੱਲ ਖੜ੍ਹਾ ਸੀ, ਮੈਦਾਨ ਵਿੱਚ ਵੱਲ ਪਿੱਠ ਕਰਕੇ ਨੱਸ ਤੁਰਿਆ। ਇਹ ਵੇਖ ਕੇ ਰਾਜਾ ਭੀਮ ਚੰਦ ਨੂੰ ਬੜਾ ਗੁੱਸਾ ਚੜ੍ਹਿਆ। ਉਹ ਘੋੜਾ ਦੌੜਾ ਕੇ ਗੁੱਜਰਾਂ ਦੇ ਮੋਢੀ ਜਮਤੁੱਲਾ ਭਾਊ ਕੋਲ ਪੁੱਜਾ। ਕ੍ਰੋਧ ਨਾਲ ਬੋਲਿਆ, "ਤੂੰ ਤਾਂ ਬੜੇ ਦਮਗੱਜੇ ਮਾਰਦਾ ਸੀ ਕਿ ਮੇਰੇ ਸੂਰਮੇ ਸਿੰਘਾਂ ਦਾ ਮੂੰਹ ਭੁਆ ਦੇਣਗੇ। ਹੁਣ ਆਪ ਕੰਡ ਦੇ ਕੇ ਨੱਸੀ ਜਾਂਦੇ ਨੇ, ਤੂੰ ਉਹਨਾਂ ਨੂੰ ਲੈ ਕੇ ਅੱਗੇ ਕਿਉਂ ਨਹੀਂ ਹੁੰਦਾ? ਤੇਰੀ ਬਹਾਦਰੀ ਫੇਰ ਕਿਸ ਵੇਲੇ ਕੰਮ ਆਏਗੀ?"
ਵੇਖ ਸਾਡੇ ਯੋਧੇ ਕਿਵੇਂ ਜੂਝਦੇ ਪਏ ਨੇ। ਜੇ ਭੀਮ ਚੰਦ ਦੀ ਵੰਗਾਰ ਸੁਣ ਕੇ ਜਮਤੁੱਲਾ ਭਾਊ ਨੂੰ ਬੜਾ ਜੋਸ਼ ਚੜ੍ਹਿਆ। ਉਹ ਆਪਣੇ ਸਾਥੀਆਂ ਨੂੰ ਲਲਕਾਰਾ ਮਾਰ ਕੇ ਮੋੜ ਲਿਆਇਆ। ਪੈਦਲ ਫੌਜਾਂ ਨਾਲ ਮਿਲ ਕੇ ਬੜੇ ਗੁੱਸੇ ਨਾਲ ਅੱਗੇ ਵਧਿਆ। ਇਸ ਵੇਲੇ ਪਹਾੜੀਆਂ ਦੀ ਘੋੜ ਸਵਾਰ ਫੌਜ ਵੀ ਅੱਗੇ ਆ ਰਹੀ ਸੀ। ਸਾਰੇ ਮਾਰੋ ਮਾਰ ਕਰਦੇ ਹੋਏ ਸਿੰਘਾਂ ਤੇ ਟੁੱਟ ਪਏ। ਇਧਰੋਂ ਸਿੰਘ ਕਿਹੜੇ ਘੱਟ ਸਨ ਪਹਾੜੀਆਂ ਦੇ। ਪਹਿਲੇ ਹੱਲੇ ਨੂੰ ਅਸਫਲ ਬਣਾ ਦੇਣ ਨਾਲ ਉਹਨਾਂ ਦੇ ਹੌਸਲੇ ਵਧੇ ਹੋਏ ਸਨ। ਸੋ ਦੂਣ ਜੋਸ਼ ਨਾਲ ਪਹਾੜੀ ਫੌਜਾਂ ਨਾਲ ਲੜਨ ਲੱਗੇ। ਕੁਝ ਹੀ ਪਲਾਂ ਵਿੱਚ ਮੈਦਾਨ ਦੇ ਅੰਦਰ ਲੋਥਾਂ ਦੇ, ਕੱਟੇ ਵੱਢੇ ਅੰਗਾਂ ਦੇ ਇਸ ਤਰ੍ਹਾਂ ਢੇਰ ਲੱਗ ਗਏ ਜਿਵੇਂ ਖੇਤਾਂ ਵਿੱਚ ਦਾਣਿਆਂ ਦੇ ਬੋਹਲ ਪਏ ਹੁੰਦੇ ਨੇ। ਸਤਿਗੁਰ ਜੀ ਆਪ ਇੱਕ ਉੱਚੇ ਸਥਾਨ ਤੇ ਖੜ੍ਹੇ ਜੰਗ ਦੀ ਹਲਚਲ ਵੇਖ ਰਹੇ ਸਨ। ਧਨੁੱਖ ਆਪ ਜੀ ਦੇ ਹੱਥਾਂ ਵਿੱਚ ਪਕੜਿਆ ਹੋਇਆ ਸੀ। ਜਿੱਥੇ ਕਿਤੇ ਆਪ ਪਹਾੜੀਆਂ ਦਾ ਪਾਸਾ ਭਾਰਾ ਵੇਖਦੇ, ਝੱਟ ਧਨੁੱਖ ਉੱਤੇ ਬਾਣ ਚੜ੍ਹਾ ਕੇ ਚੋਣਵੇਂ ਵੈਰੀਆਂ ਨੂੰ ਨਿਸ਼ਾਨਾ ਬਣਾਉਣ ਲੱਗਦੇ। ਵੈਰੀ ਦਲ ਨੂੰ ਪਤਾ ਨਾ ਲੱਗਦਾ ਕਿ ਇਹ ਤੀਰ ਕਿੱਧਰੋਂ ਆ ਰਹੇ ਨੇ ਜਿਹੜੇ ਸਾਡੇ ਚੁਣੇ ਹੋਏ ਸੂਰਮਿਆਂ ਨੂੰ ਧਰਤੀ ਤੇ ਲਟਾਈ ਜਾਂਦੇ ਨੇ। ਸਿਰਫ ਭੀਮ ਚੰਦ ਜਾਣਦਾ ਸੀ ਇਸ ਤਰ੍ਹਾਂ ਦੇ ਅਚੂਕ ਨਿਸ਼ਾਨੇ ਗੁਰੂ ਜੀ ਦੇ ਹੁੰਦੇ ਹਨ, ਪਰ ਉਹ ਆਪਣੇ ਯੋਧਿਆਂ ਨੂੰ ਇਹ ਭੇਤ ਨਹੀਂ ਸੀ ਦਿੰਦਾ, ਕਿਉਂਕਿ ਉਹ ਜਾਣਦਾ ਸੀ ਕਿ ਗੁਰੂ ਜੀ ਦੀਆਂ ਕਰਾਮਾਤੀ ਸ਼ਕਤੀਆਂ ਤੋਂ ਪਹਾੜੀਏ ਪਹਿਲਾਂ ਹੀ ਭੈ ਭੀਤ ਹਨ। ਹੁਣ ਜੇ ਉਹਨਾਂ ਨੂੰ ਗੁਰੂ ਦੀ ਤੀਰ ਅੰਦਾਜ਼ੀ ਦੇ ਕਮਾਲ ਦਾ ਵੀ ਪਤਾ ਲੱਗ ਗਿਆ, ਉਹ ਬੇਦਲ ਹੋ ਜਾਣਗੇ, ਜੰਗ ਵੱਲੋਂ ਮੂੰਹ ਮੋੜ ਲੈਣਗੇ। ਰਾਜਾ ਭੀਮ ਚੰਦ ਪਹਾੜੀ ਰਾਜਿਆਂ ਦੀਆਂ ਮਿਲਵੀਆਂ ਫੌਜਾਂ ਦਾ ਮੁਖੀ ਸੀ। ਉਹ ਇੱਕ ਪਾਸੇ ਦੂਰ ਖੜ੍ਹਾ ਹੋ ਕੇ ਯੁੱਧ ਦੇ ਘਮਸਾਨ ਨੂੰ ਵੇਖ ਰਿਹਾ ਸੀ। ਜਿਹੜਾ ਪਾਸਾ ਰਤਾ ਕਮਜ਼ੋਰ ਹੋਇਆ, ਉਹ ਵੇਖਦਾ, ਝੱਟ ਉਹਦੀ ਕੁਮਕ ਲਈ ਸੈਨਾ ਦਾ ਨਵਾਂ ਦਲ ਭੇਜ ਦਿੰਦਾ। ਉਹ ਆਸ ਕਰਦਾ ਕਿ ਪਹਾੜੀ ਸੈਨਾ ਆਪਣੀ ਭਾਰੀ ਗਿਣਤੀ ਦੇ ਬਲ ਨਾਲ ਖਾਲਸੇ ਦੀ ਗਿਣੀ ਚੁਣੀ ਸੈਨਾ ਨੂੰ ਲਤਾੜ ਕੇ ਰੱਖ ਦੇਵੇਗੀ ਤੇ ਪਲਾਂ ਵਿੱਚ ਹੀ ਅਨੰਦਪੁਰ ਪੁੱਜ ਜਾਵੇਗੀ, ਪਰ ਹੋ ਇਹਦੇ ਬਿਲਕੁਲ ਉਲਟ ਰਿਹਾ ਸੀ। ਮੁੱਠੀ ਭਰ ਖਾਲਸਾ ਪਹਾੜੀਆਂ ਦੇ ਟਿੱਡੀ ਦਲ ਨੂੰ ਇਸ ਤਰ੍ਹਾਂ ਰੋਕ ਕੇ ਖੜ੍ਹਾ ਸੀ, ਜਿਸ ਤਰ੍ਹਾਂ ਪੱਥਰਾਂ ਦੀ ਬਣੀ ਬਾੜ ਪਾਣੀ ਦੇ ਵਹਾਅ ਨੂੰ ਠੱਲ੍ਹ ਪਾ ਦਿੰਦੀ। ਇੰਨਾ ਹੀ ਨਹੀਂ, ਸਿੰਘ ਪਹਾੜੀਆਂ ਦੇ ਆਹੂ ਲਾਹੁੰਦੇ ਜਾ ਰਹੇ ਸਨ। ਲੋਥਾਂ ਤੇ ਲੋਥਾਂ ਚੜ੍ਹਦੀਆਂ ਜਾਂਦੀਆਂ ਸਨ। ਰਾਜਾ ਹੰਡੂਰੀਆ, ਰਾਜਾ ਕਟੋਚ ਇੱਕ ਦਲ ਦਾ ਸੰਚਾਲਨ ਕਰ ਰਹੇ ਸਨ। ਭੀਮ ਚੰਦ ਉਹਨਾਂ ਦੇ ਪਾਸ ਆ ਕੇ ਆਖਣ ਲੱਗਾ, ਪਹਿਰ ਭਰ ਤੋਂ ਘਮਸਾਨ ਦੀ ਲੜਾਈ ਹੋ ਰਹੀ ਹੈ, ਸਾਡੇ ਅਣਗਿਣਤ ਸੂਰਮੇ ਮਾਰੇ ਗਏ ਨੇ, ਪਰ ਇਸ ਖਾਲਸੇ ਦੇ ਅਜੇ ਤੱਕ ਪੈਰ ਨਹੀਂ ਥੜਕੇ। ਬੜੀ ਦ੍ਰਿੜਤਾ ਨਾਲ ਲੜ ਰਿਹਾ। ਗੁੱਜਰ ਤੇ ਰੰਗੜ ਵੀ ਸਿੰਘਾਂ ਦੇ ਹੱਥੋਂ ਮਾਰ ਖਾ ਕੇ ਪਿੱਛੇ ਹਟ ਗਏ ਨੇ। ਹੁਣ ਕਿਹਨੂੰ ਅੱਗੇ ਕਰੀਏ? ਰਾਜਾ ਹੰਡੋਰੀਆ ਕਹਿਣ ਲੱਗਾ, ਤੁਸੀਂ ਆਪਣੀ ਰਣਨੀਤੀ ਥੋੜ੍ਹੀ ਕੁ ਬਦਲ ਲਓ। ਰਾਜਾ ਕੇਸਰੀ ਚੰਦ ਆਪਣੀ ਸੈਨਾ ਨੂੰ ਲੈ ਕੇ ਸਭ ਤੋਂ ਪਿੱਛੇ ਖੜ੍ਹਾ, ਉਹਨੂੰ ਆਗਿਆ ਕਰੋ ਕਿ ਉਹ ਆਪਣੇ ਘੋੜਸਵਾਰ ਲੈ ਕੇ ਖਾਲਸੇ ਦੇ ਸੱਜੇ ਹੱਥ ਵੱਲ ਧਾਵਾ ਬੋਲੇ, ਬੰਦੂਕਾਂ ਦੀ ਮਾਰ ਕਰਦਾ ਹੋਇਆ ਵੈਰੀ ਦਲ ਨੂੰ ਚੀਰ ਕੇ ਅੱਗੇ ਨਿਕਲ ਜਾਵੇ। ਖੱਬੇ ਪਾਸਿਓਂ ਜਮਤੁੱਲਾ ਭਾਊ ਪੈਦਲ ਸੈਨਾ ਨਾਲ ਦਬਾਅ ਪਾਉਂਦਾ ਹੋਇਆ ਅਗਾਂਹ ਵਧੇ। ਅਸੀਂ ਦੋਵਾਂ ਫੌਜਾਂ ਦੇ ਵਿਚਕਾਰ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਹੌਲੀ ਹੌਲੀ ਵਧਦੇ ਹਾਂ। ਇਸ ਤਰ੍ਹਾਂ ਤਿੰਨ ਪਾਸੜ ਦਬਾਅ ਨੂੰ ਖਾਲਸਾ ਰੋਕ ਨਹੀਂ ਸਕੇਗਾ, ਛੇਤੀ ਹੀ ਉਹਦੇ ਪੈਰ ਉਖੜ ਜਾਣਗੇ। ਫੇਰ ਕੀ ਏ, ਅਸੀਂ ਇੱਕੋ ਵੱਡਾ ਹੱਲਾ ਮਾਰ ਕੇ ਉਹਨੂੰ ਮੈਦਾਨ ਵਿੱਚੋਂ ਨਸਾ ਦਿਆਂਗੇ, ਅਨੰਦਪੁਰ ਵਿੱਚ ਜਾ ਵੜਾਂਗੇ। ਇਹ ਵਿਉਂਤ ਬਣਾ ਕੇ ਪਹਾੜੀ ਰਾਜਿਆਂ ਨੇ ਦੂਜੀ ਵਾਰ ਨਵਾਂ ਹੱਲਾ ਸ਼ੁਰੂ ਕੀਤਾ। ਹੱਲੇ ਦੇ ਪਹਿਲੇ ਜ਼ੋਰ ਵਿੱਚ ਉਹ ਕੁਝ ਕਦਮ ਅਗਾਂਹ ਵਧ ਆਏ, ਪਰ ਛੇਤੀ ਸਿੰਘਾਂ ਨੇ ਉਹਨਾਂ ਦੀ ਚਾਲ ਨੂੰ ਤਾੜ ਲਿਆ ਤੇ ਤਿੰਨਾਂ ਮੋਰਚਿਆਂ ਦੇ ਆਪਣੇ ਪੈਰ ਜਮਾ ਲਏ। ਇਸ ਵੇਲੇ ਸਾਹਿਬਜ਼ਾਦਾ ਅਜੀਤ ਸਿੰਘ ਵੀ ਆਪਣੇ ਦਲ ਨਾਲ ਯੁੱਧ ਵਿੱਚ ਮੂਹਰੇ ਆ ਗਏ। ਬੜੇ ਜੋਸ਼ ਨਾਲ ਵੈਰੀ ਦਲ ਵਿੱਚ ਮਾਰ ਵੱਢ ਕਰਨ ਲੱਗੇ। ਸਿੰਘਾਂ ਦੇ ਜੋਸ਼ ਸਾਹਮਣੇ ਪਹਾੜੀਆਂ ਦੀ ਯੋਜਨਾ ਸਫਲ ਨਾ ਹੋ ਸਕੀ। ਉਹਨਾਂ ਦਾ ਅਗਾਂਹ ਵਧਣਾ ਰੁਕ ਗਿਆ। ਇੰਨਾ ਹੀ ਨਹੀਂ, ਸਿੰਘਾਂ ਦੇ ਜ਼ੋਰ ਪਾਉਣ ਕਰਕੇ ਉਹਨਾਂ ਨੂੰ ਹਮਲੇ ਦੀ ਥਾਂ ਤੇ ਬਚਾਅ ਦੀ ਲੜਾਈ ਲੜਨੀ ਪੈ ਗਈ। ਇਹ ਵੇਖ ਕੇ ਰਾਜਾ ਭੀਮ ਚੰਦ ਨੂੰ ਬੜਾ ਜੋਸ਼ ਆਇਆ। ਉਹਨੇ ਰਾਜਾ ਕੇਸਰੀ ਚੰਦ, ਜਮਤੁੱਲਾ ਭਾਊ ਦੋਵਾਂ ਨੂੰ ਫੌਜਾਂ ਦੇ ਅੱਗੇ ਹੋ ਕੇ ਲੜਨ ਲਈ ਆਖਿਆ, ਜਿਸ ਨਾਲ ਪਹਾੜੀਆਂ ਦਾ ਹੌਸਲਾ ਵਧੇ। ਭੀਮ ਚੰਦ ਦੇ ਵੰਗਾਰ ਦੇਣ ਨਾਲ ਕੇਸਰੀ ਚੰਦ ਬੜੇ ਰੋਹ ਵਿੱਚ ਆਇਆ। ਉਹਨੇ ਜਮਤੁੱਲਾ ਨੂੰ ਬੁਲਾ ਕੇ ਆਖਿਆ, ਤੁਸੀਂ ਆਪਣੀ ਪੈਦਲ ਸੈਨਾ ਨੂੰ ਮੁੜ ਹੱਲਾ ਬੋਲਣ ਦਾ ਹੁਕਮ ਦਿਓ। ਇੱਧਰੋਂ ਮੈਂ ਰਾਖਵੇਂ ਸੈਨਿਕਾਂ ਨਾਲ ਧਾਵਾ ਕਰਦਾ, ਜ਼ੋਰ ਲਾ ਕੇ ਖਾਲਸੇ ਦੇ ਪੈਰ ਥੜਕਾ ਦਿਓ। ਗੁੱਜਰ ਸਰਦਾਰ ਜਮਤੁੱਲਾ ਭਾਊ ਪਹਿਲਾਂ ਹੀ ਬੜੇ ਗੁੱਸੇ ਦੇ ਰੋਹ ਵਿੱਚ ਭਰਿਆ ਹੋਇਆ ਸੀ ਕਿ ਮੇਰੇ ਦਲ ਦਾ ਹੱਥ ਉੱਚਾ ਨਹੀਂ ਹੋ ਰਿਹਾ ਤੇ ਸਿੰਘਾਂ ਨੇ ਖੁੰਖਾਰ ਗੁੱਜਰਾਂ ਤੇ ਰੰਗੜਾਂ ਦੇ ਮੂੰਹ ਭੁਆ ਦਿੱਤੇ ਨੇ। ਰਾਜਾ ਕੇਸਰੀ ਚੰਦ ਦੀ ਵਿਉਂਤ ਜਾਣ ਕੇ ਉਹਨੇ ਆਪਣੇ ਸਾਥੀਆਂ ਨੂੰ ਫੇਰ ਲਲਕਾਰਾ ਮਾਰਿਆ ਤੇ ਉਹਨਾਂ ਦੇ ਅੰਦਰ ਜੋਸ਼ ਭਰਨ ਲਈ ਉਹ ਤਲਵਾਰ ਭੁਆਉਂਦਾ ਹੋਇਆ ਆਪ ਸਭ ਤੋਂ ਮੂਹਰੇ ਹੋ ਕੇ ਸਿੰਘਾਂ ਵੱਲ ਵਧਿਆ।
ਹੁਣ ਆਪਣੇ ਮੁਖੀ ਨੂੰ ਅੱਗੇ ਵਧਦਾ ਵੇਖ ਕੇ ਗੁੱਜਰ ਜੋਸ਼ ਵਿੱਚ ਆ ਗਏ ਤੇ ਮਾਰੋ ਮਾਰ ਕਰਦੇ ਹੋਏ ਸਿੰਘਾਂ ਉੱਤੇ ਟੁੱਟ ਪਏ। ਦੁਸ਼ਮਣ ਦੇ ਨਵੇਂ ਹੱਲੇ ਨੂੰ ਰੋਕਣ ਲਈ ਭਾਈ ਉਦੇ ਸਿੰਘ ਆਪਣੇ ਜਵਾਨਾਂ ਨਾਲ ਅੱਗੇ ਆਇਆ। ਪੂਰੇ ਜੋਸ਼ ਨਾਲ ਵੈਰੀ ਦਾ ਵਾਰ ਰੋਕਣ ਦਾ ਯਤਨ ਕਰਨ ਲੱਗਾ। ਬੜਾ ਘਮਸਾਣ ਦਾ ਯੁੱਧ ਮਚਿਆ। ਛਿਣ ਭਰ ਵਿੱਚ ਹੀ ਦੋਵਾਂ ਪਾਸਿਆਂ ਦੇ ਸੈਂਕੜੇ ਸੂਰਮੇ ਇੱਕ ਦੂਜੇ ਨਾਲ ਗੁੱਥਮ ਗੁੱਥਾ ਹੋ ਪਏ। ਨਾਅਰਿਆਂ ਤੇ ਸ਼ਸਤਰਾਂ ਦਾ ਸ਼ੋਰ ਕੰਨਾਂ ਦੇ ਪਰਦੇ ਪਾੜਨ ਲੱਗਾ। ਧਰਤੀ ਲਹੂ ਨਾਲ ਲਾਲੋ ਲਾਲ ਹੋ ਗਈ। ਲਾਸ਼ਾਂ ਜ਼ਮੀਨ ਤੇ ਵਿਛ ਗਈਆਂ। ਲੜਦੇ ਹੋਏ ਸੂਰਮੇ ਲੋਥਾਂ ਨੂੰ ਲਤਾੜਦੇ ਹੋਏ ਇੱਕ ਦੂਜੇ ਤੇ ਉੱਲਰ ਰਹੇ ਸਨ। ਜਮਤੁੱਲਾ ਬੜੇ ਰੋਹ ਵਿੱਚ ਖੜ੍ਹਾ ਰਿਹਾ। ਉਹਨੇ ਕਈ ਸਿੰਘਾਂ ਦਾ ਘਾਤ ਕਰ ਦਿੱਤਾ। ਉਸ ਵੱਲ ਵੇਖ ਕੇ ਗੁੱਜਰ ਸ਼ੇਰ ਹੋ ਗਏ। ਉਹ ਵਧ ਵਧ ਕੇ ਵਾਰ ਕਰ ਰਹੇ ਸਨ। ਇਹ ਵੇਖ ਕੇ ਭਾਈ ਸਾਹਿਬ ਸਿੰਘ ਜੀ, ਜੋ ਪੰਜਾਂ ਪਿਆਰਿਆਂ ਵਿੱਚੋਂ ਇੱਕ ਸਨ, ਬੜਾ ਗੁੱਸਾ ਖਾਧਾ। ਉਹਨਾਂ ਨੇ ਆਪਣੀ ਬੰਦੂਕ ਜਮਤੁੱਲਾ ਭਾਊ ਵੱਲ ਤਾਣੀ, ਉਹਦੇ ਮੱਥੇ ਦਾ ਨਿਸ਼ਾਨਾ ਬੰਨ੍ਹ ਕੇ ਗੋਲੀ ਛੱਡੀ। ਗੋਲੀ ਸਿੱਧੀ ਮੱਥੇ ਦੇ ਵਿਚਕਾਰ ਜਾ ਕੇ ਲੱਗੀ ਤੇ ਜਮਤੁੱਲਾ ਭਾਊ ਉਸੇ ਪਲ ਡਿੱਗ ਕੇ ਜ਼ਮੀਨ ਤੇ ਮਰ ਗਿਆ। ਆਪਣੇ ਸਰਦਾਰ ਨੂੰ ਡਿੱਗਦਿਆਂ ਵੇਖ ਕੇ ਗੁੱਜਰਾਂ ਤੇ ਰੰਗੜਾਂ ਦੇ ਹੌਸਲੇ ਟੁੱਟ ਗਏ। ਉਹ ਪਿੱਛੇ ਹਟਣ ਦਾ ਰਾਹ ਵੇਖਣ ਲੱਗੇ। ਉਸ ਵੇਲੇ ਇੱਕ ਬਲੀ ਗੁੱਜਰ ਯੋਧੇ ਨੇ ਆਪਣੇ ਸਾਥੀਆਂ ਨੂੰ ਲਲਕਾਰਿਆ ਕਿ ਆਪਣੇ ਸਰਦਾਰ ਦੀ ਲੋਥ, ਉਹਨੂੰ ਤਾਂ ਸੰਭਾਲੋ। ਉਹਦੀ ਲਲਕਾਰ ਤੇ ਗੁੱਜਰ ਜ਼ੋਰ ਲਾ ਕੇ ਭਾਊ ਦੀ ਲੋਥ ਵੱਲ ਵਧੇ, ਪਰ ਸਿੰਘਾਂ ਨੇ ਉਹਨਾਂ ਨੂੰ ਲੋਥ ਨਾ ਚੁੱਕਣ ਦਿੱਤੀ। ਭਾਈ ਮਾਨ ਸਿੰਘ ਨੇ ਭਾਊ ਦੀ ਲੋਥ ਦੇ ਪਾਸ ਝੰਡਾ ਗੱਡ ਦਿੱਤਾ ਤੇ ਗੁੱਜਰਾਂ ਤੇ ਰੰਗੜਾਂ ਨੂੰ ਲਲਕਾਰਿਆ ਕਿ ਆਓ, ਕਿਹਦੀ ਹਿੰਮਤ ਹੈ ਜਿਹੜਾ ਇੱਥੋਂ ਲੋਥ ਉਠਾ ਸਕਦਾ ਹੈ? ਖਾਲਸੇ ਦੀ ਲਲਕਾਰ ਸੁਣ ਕੇ ਗੁੱਜਰ ਠਠੰਬਰ ਗਏ। ਕਿਸੇ ਦਾ ਹੌਸਲਾ ਨਾ ਪਿਆ ਕਿ ਲੋਥ ਚੁੱਕਣ ਲਈ ਪੈਰ ਅੱਗੇ ਪੁੱਟੇ। ਵੇਖ ਕੇ ਰਾਜਾ ਘਮੰਡ ਚੰਦ ਨੇ ਗੁੱਸਾ ਖਾਧਾ। ਭਾਊ ਦਾ ਮੁਰਦਾ ਬਦਨ ਚੁੱਕਣ ਵਾਸਤੇ ਸਾਹਮਣੇ ਹੋਇਆ, ਪਰ ਸਿੰਘਾਂ ਦੇ ਅੱਗੇ ਉਹਦਾ ਕੋਈ ਜ਼ੋਰ ਨਾ ਚੱਲਿਆ। ਤਿੰਨ ਪਹਿਰ ਉਸ ਜਗ੍ਹਾ ਤੇ ਲਾਸ਼ ਦੀ ਖਾਤਰ ਭਿਆਨਕ ਯੁੱਧ ਹੁੰਦਾ ਰਿਹਾ। ਇੰਨੇ ਨੂੰ ਸੰਧਿਆ ਉਤਰ ਆਈ, ਤਦ ਪਹਾੜੀਏ ਹਾਰ ਖਾ ਕੇ ਲੋਥ ਚੁੱਕੇ ਬਿਨਾਂ ਹੀ ਵਾਪਸ ਆਪਣੇ ਮੋਰਚਿਆਂ ਤੇ ਚਲੇ ਗਏ। ਖਾਲਸਾ ਦਲ ਵੀ ਆਪਣੇ ਮੋਰਚਿਆਂ ਤੱਕ ਪਿੱਛੇ ਪਰਤ ਆਇਆ। ਰਾਤ ਪੈ ਗਈ ਸੀ। ਅੱਜ ਦੇ ਯੁੱਧ ਵਿੱਚ ਦੋਵਾਂ ਸੂਰਮਿਆਂ ਦੇ ਅਣਗਿਣਤ ਸੂਰਮੇ, ਦੋਵਾਂ ਪਾਸਿਆਂ ਦੇ ਅਣਗਿਣਤ ਸੂਰਮੇ ਮਾਰੇ ਗਏ, ਪਰ ਇਸ ਦਿਨ ਸਭਨਾਂ ਮੋਰਚਿਆਂ ਤੇ ਖਾਲਸੇ ਦਾ ਹੱਥ ਉੱਚਾ ਰਿਹਾ। ਇਸ ਖੁਸ਼ੀ ਵਿੱਚ ਸਤਿਗੁਰਾਂ ਦੇ ਹੁਕਮ ਨਾਲ ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਖਾਲਸੇ ਨੂੰ ਵਰਤਾਏ ਗਏ ਔਰ ਨਾਲ ਨਾਲ ਗੁਰੂ ਜੀ ਖਾਲਸੇ ਨੂੰ ਥਾਪੜਾ ਦੇ ਕੇ ਨਿਹਾਲ ਕੀਤਾ। ਇਸ ਤਰ੍ਹਾਂ ਦੂਜੇ ਦਿਨ ਵੀ ਸਿੰਘਾਂ ਨੇ ਪਹਾੜੀਆਂ ਦੇ ਉਹ ਆਹੂ ਲਾਹੇ, ਪਹਾੜੀਏ ਜਿਹੜੇ ਠਠੰਬਰ ਗਏ ਔਰ ਡਰ ਦੇ ਨਾਲ ਆਪਣੇ ਮੋਰਚਿਆਂ 'ਚ ਜਾ ਵੜੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਜ਼ੁਲਮ ਤੋਂ ਨਾ ਡਰਨਾ। ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਮਹਾਰਾਜ ਜੀ ਆਖਦੇ ਵੀ ਜ਼ੁਲਮ ਤੋਂ ਡਰਨਾ ਨਹੀਂ, ਜ਼ੁਲਮ ਦਾ ਅੱਗੇ ਹੋ ਕੇ ਟਾਕਰਾ ਕਰਨਾ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਉਪਦੇਸ਼ ਕਰਦੇ। ਸ਼ਹੀਦੀ ਦਿਹਾੜੇ ਜੋ ਚੱਲ ਰਹੇ ਨੇ, ਪੰਦਰਵਾੜਾ ਚੱਲ ਰਿਹਾ, ਜਿਵੇਂ ਜਿਵੇਂ ਸ਼ਹੀਦੀ ਦਿਹਾੜੇ ਆਉਣਗੇ, ਉਵੇਂ ਉਵੇਂ ਸੰਗਤਾਂ ਨੂੰ ਗੁਰੂ ਇਤਿਹਾਸ ਸਰਵਣ ਕਰਾਉਣ ਦਾ ਯਤਨ ਕਰਾਂਗੇ। ਸੋ ਅੰਮ੍ਰਿਤ ਵੇਲੇ ਉੱਠ ਕੇ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਨ, ਸਤਿਗੁਰਾਂ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ, ਗੁਰੂ ਇਤਿਹਾਸ ਆਪ ਸਰਵਣ ਕਰਨ, ਆਪਣੇ ਬੱਚਿਆਂ ਨੂੰ ਵੀ ਸਰਵਣ ਕਰਾਉਣ।